ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਇੱਥੇ ਪਾਤੜਾਂ ਸ਼ਹਿਰ ਦੇ ਵਿੱਚ ਔਰ ਭਗਤ ਸਿੰਘ ਚੌਂਕ ਦੇ ਵਿੱਚ ਅ, ਅਨੁਸੂਚਿਤ ਜਾਤੀ ਭਾਈਚਾਰੇ ਵੱਲੋਂ, ਸੰਵਿਧਾਨ ਨੂੰ ਮੰਨਣ ਵਾਲੇ ਲੋਕਾਂ ਵੱਲੋਂ ਔਰ ਕਾਨੂੰਨ ਨੂੰ ਮੰਨਣ ਵਾਲੇ ਲੋਕਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ, ਕਿਉਂਕਿ ਜਿਹੜੀ ਘਟਨਾ ਦਰ- ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਘਟੀ ਹੈ, ਉਹਦੀ ਬਾਹਰ ਘਟੀ ਹੈ ਹੈਰੀਟੇਜ ਸਟਰੀਟ ਦੇ ਵਿੱਚ, ਕਿ ਇੱਕ ਸ਼ਖਸ ਨੇ ਛੱਬੀ ਜਨਵਰੀ ਵਾਲੇ ਦਿਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀ ਪ੍ਰਤਿਮਾ ਨੂੰ ਹਥੌੜਿਆਂ ਨਾਲ ਤੋੜਿਆ ਔਰ ਉਹਨਾਂ ਦੇ ਜਿਹੜੇ ਸੰਵਿਧਾਨ ਹੱਥ 'ਚ ਫੜੇ ਸੰਵਿਧਾਨ ਦੀ ਕਾਪੀ ਨੂੰ ਫੂਕਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਸਮਝਦਾ ਇਹ ਪੰਜਾਬ ਨੂੰ ਪੂਰੇ ਨੂੰ ਲਾਂਬੂ ਲਾਉਣ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ। ਇਹਦੇ ਪਿੱਛੇ ਕਿਤੇ ਨਾ ਕਿਤੇ ਬਹੁਤ ਵੱਡੀ ਏਜੰਸੀ ਜਾਂ ਬਹੁਤ ਵੱਡੀ ਧਿਰ ਦਾ ਹੱਥ ਹੈ, ਅ, ਕਿਉਂਕਿ ਜਿਹੜੇ ਲੋਕ ਪੰਜਾਬ 'ਚ ਫਿਰਕਾ ਪ੍ਰਸਤੀ ਦੀ ਅੱਗ ਨੂੰ ਅ, ਜਿਹੜਾ ਹੈਗਾ ਤੂਲ ਦੇਣਾ ਚਾਹੁੰਦੇ ਨੇ, ਲੋਕਾਂ ਦੇ ਵਿੱਚ ਆਪਸੀ ਲੜਾਈ ਅ, ਕਰਵਾਉਣਾ ਚਾਹੁੰਦੇ ਨੇ, ਅ, ਉਹਨਾਂ ਵੱਲੋਂ ਇਹ ਕਾਰਸਤਾਨੀ ਹੋਈ ਕੀਤੀ ਜਾ ਸਕਦੀ ਹੈ। ਪਰ ਇੱਥੇ ਮੈਂ ਇੱਕ ਗੱਲ ਇਹ ਕਹਿਣੀ ਚਾਹੂੰਗਾ ਕਿ ਪੰਜਾਬ ਸਰਕਾਰ ਦੀ ਇਹਦੇ 'ਚ ਭੂਮਿਕਾ ਬੜੀ ਨੈਗੇਟਿਵ ਰਹੀ ਹੈ, ਕਿਉਂਕਿ ਛੱਬੀ ਜਨਵਰੀ ਦਾ ਦਿਨ ਸੀਗਾ। ਅਸੀਂ ਛੱਬੀ ਜਨਵਰੀ ਨੂੰ ਐਜ਼ ਅ ਰਿਪਬਲਿਕ ਡੇ, ਗਣਤੰਤਰ ਦਿਵਸ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਔਰ ਉਹ ਵੀ ਬਹੁਤ ਵੱਡਾ ਸ਼ਹਿਰ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਚੁਣਿਆ ਗਿਆ, ਜਿੱਥੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਚਾਰ ਦਰਵਾਜ਼ੇ ਰੱਖ ਕੇ ਸਾਰੇ ਧਰਮਾਂ, ਸਾਰੇ ਜਾਤਾਂ, ਸਾਰੇ ਮਜ਼ਹਬਾਂ ਨੂੰ ਅ, ਧ- ਅ, ਧਰਮ ਨਾਲ ਜੋੜਿਆ, ਸਿੱਖੀ ਨਾਲ ਜੋੜਿਆ ਕਿ ਇੱਥੇ ਕੋਈ ਵੀ ਆ ਸਕਦਾ। ਤੇ ਲੇਕਿਨ ਉੱਥੇ ਇੱਕ ਸਿੱਖ ਚਿਹਰਾ ਖੜਾ ਕਰਕੇ ਜਾਣਬੁੱਝ ਕੇ ਕੁਝ ਤੋੜ ਕੇ ਅ, ਜਿਹੜੀ ਫ੍ਰਿਕਸ਼ਨ ਪੈਦਾ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ। ਵੈਸੇ ਤਾਂ ਬਹੁਤ ਸਾਰੀਆਂ ਇੰਟੈਲੀਜੈਂਸੀ ਕੰਮ ਕਰਦੀ ਹੈ, ਹਰ ਇੱਕ ਜਗ੍ਹਾ ਹੀ ਹੁੰਦੀ ਹੈ, ਲੇਕਿਨ ਦਰਬਾਰ ਸਾਹਿਬ ਤਾਂ ਇੰਨੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ, ਸੈਂਟਰ ਦੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ, ਆਈਬੀ ਕੰਮ ਕਰ ਰਹੀ ਹੈ, ਸੀਆਈਡੀ, ਸਪੈਸ਼ਲ ਫੋਰਸ, ਇਹਨਾਂ ਦੇ ਮੁਲਾਜ਼ਮ, ਇਹ ਟਾਸਕ ਫੋਰਸ ਐਸਜੀਪੀਸੀ ਦੀ, ਹੋਰ ਪਤਾ ਨਹੀਂ ਕਿੰਨੇ ਕਿੰਨੇ ਏਜੰਸੀਆਂ ਉੱਥੇ ਵਾਚ ਕਰਦੀਆਂ ਨੇ ਕਿ ਇੱਕ ਚੀਜ਼ ਨੂੰ, ਕਿਹੜਾ ਬੰਦਾ ਆ ਰਿਹਾ, ਕਿਹੜਾ ਬੰਦਾ ਜਾ ਰਿਹਾ। ਪਿੱਛੇ ਜਦੋਂ ਦਰਬਾਰ ਸਾਹਿਬ ਕਿਸੇ ਪੋਲੀਟੀਕਲ ਪਾਰਟੀ ਦੇ ਬੰਦੇ ਤੇ ਹਮਲਾ ਹੋਇਆ ਤਾਂ ਉਦੋਂ ਪਤਾ ਏਜੰਸੀਆਂ ਨੂੰ ਪਤਾ ਸੀ ਕਿ ਦੋ ਦਿਨ ਤੋਂ ਬੰਦਾ ਘੁੰਮ ਰਿਹਾ, ਤਾਂ ਫਿਰ ਇਹ ਏਜੰਸੀਆਂ ਨੂੰ ਇਹ ਕਿਉਂ ਨਹੀਂ ਪਤਾ ਵੀ ਬੰਦਾ ਪੌੜੀ ਲਾ ਰਿਹਾ ਦਰਬਾਰ ਐਡੇ ਵੱਡੇ ਬੁੱਤ ਤੇ, ਮਹਾਰਾਜ ਦੇ ਬੁੱਤ ਤੇ, ਸਾਡੇ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਤੇ ਉਹਨੇ ਪੌੜੀ ਲਾਈ ਹੈ, ਉੱਥੇ ਲਗਾਤਾਰ ਅੱਧਾ ਘੰਟਾ ਉਹ ਠੱਕ ਠੱਕ ਉਹਨੇ ਕੀਤੀ ਹੈ, ਹਥੌੜੇ ਮਾਰੇ ਨੇ, ਅ, ਸਾੜਿਆ, ਮਤਲਬ ਕਿਸੇ ਨੇ ਵੀ ਉਹਨੂੰ ਖੁੱਲ੍ਹ ਦਿੱਤੀ ਹੈ ਇਹ ਕਰਨ ਦੀ। ਤੇ ਔਰ ਮੈਂ ਦੇਖਿਆ ਉਹ ਵੀਡੀਓ ਦੇ ਵਿੱਚ ਇੱਕ ਵੀਆਈਪੀ ਗੱਡੀ ਲੰਘੀ ਹੈ, ਇੱਕ ਪਾਇਲਟ ਗੱਡੀ ਲੰਘੀ ਹੈ ਉੱਥੋਂ ਪੁਲਿਸ ਦੀ। ਤਾਂ ਬੜੇ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਲਈ ਕਿ ਸਾਡੇ ਉਸ ਪਵਿੱਤਰ ਦਿਨ, ਅਸੀਂ ਉਸ ਦਿਨ ਨੂੰ ਪਵਿੱਤਰ ਇਸ ਕਰਕੇ ਮੰਨਦੇ ਹਾਂ ਕਿਉਂਕਿ ਸਾਡੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਨੇ ਦੇਸ਼ ਨੂੰ ਇੱਕ ਬਹੁਤ ਸੋਹਣਾ ਸੰਵਿਧਾਨ ਦਿੱਤਾ ਸੀਗਾ। ਸੇ ਉਸ ਦਿਨ ਐਡੀ ਵੱਡੀ ਘਟਨਾ ਨੂੰ ਅੰਜਾਮ ਦੇਣਾ ਔਰ ਸਰਕਾਰ ਦਾ ਇਹਦੇ ਤੇ ਚੁੱਪ ਵੱਟੀ ਰੱਖਣਾ, ਕਰਨ ਦੇਣਾ, ਮੈਨੂੰ ਸਮਝ ਲੱਗਦਾ ਕਿਤੇ ਨਾ ਕਿਤੇ ਇਹ ਵਿੱਚ ਕਿਸੇ ਨਾ ਕਿਸੇ ਦੀ ਰਲੀ ਭੁਗਤ ਹੋ ਸਕਦੀ ਹੈ। ਇਹਦੀ ਵੱਡੇ ਪੱਧਰ ਤੇ ਜੁਡੀਸ਼ੀਅਲ ਜਾਂਚ ਮੈਂ ਚਾਹੁੰਦਾ ਕਿ ਜੁਡੀਸ਼ੀਅਲ ਜਾਂਚ ਹੋਵੇ, ਅ, ਕਿਸੇ ਵੱਡੇ ਹਾਈ ਲੈਵਲ ਦੇ ਸੁਪਰੀਮ ਕੋਰਟ ਦੇ ਜੱਜ ਨੂੰ ਹਾਇਰ ਕਰਕੇ ਉਹਦੇ ਅੰਡਰ ਇਹ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਕਿ ਬੰਦਾ ਮੋਗੇ ਦਾ ਰਹਿਣ ਵਾਲਾ ਦੁਬਈ ਚਲਾ ਗਿਆ ਤੇ ਦੁਬਈ ਤੋਂ ਬਾਅਦ ਜਦੋਂ ਵਾਪਸ ਮੋਗੇ ਨਹੀਂ ਗਿਆ ਤੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਨੂੰ ਚੁਣਿਆ ਗਿਆ, ਤੇ ਉਹਦੇ ਤਾਰ ਬਾਹਰ ਕਿਤੇ ਜੁੜੇ ਨੇ, ਜਿਹੜੇ ਬਾਹਰ ਬੈਠੇ ਲੋਕ ਸਾਡੇ ਪੰਜਾਬ ਨੂੰ ਅ, ਅੱਗ 'ਚ ਝੁਲਸਾਉਣਾ ਚਾਹੁੰਦੇ ਨੇ, ਲਾਂਬੂ ਲਾਉਣਾ ਚਾਹੁੰਦੇ ਨੇ। ਸੋ ਇਹਦੀ ਵੱਡੇ ਪੱਧਰ ਤੇ ਇੱਕ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰੂੰਗਾ ਅ, ਕਿ ਇਹਦੀ ਵੱਡੇ ਪੱਧਰ ਤੇ ਜਾਂਚ ਕਰਾਈ ਜਾਵੇ। ਇਸ ਘਟਨਾ ਨਾਲ ਅ, ਸਮੁੱਚੇ ਭਾਰਤ ਹੀ ਨਹੀਂ, ਪੂਰੇ ਦੇਸ਼ 'ਚ ਵਸਦੇ ਜਿਹੜੇ ਅੰਬੇਡਕਰਵਾਦੀ ਨੇ, ਉਹਨਾਂ ਦੀਆਂ ਅ, ਹਿ- ਹਿਰਦੇ ਜਿਹੜੇ ਵਲੂੰਧਰੀ ਗਏ ਨੇ। ਸੋ ਇਹ ਅੱਗ ਜ਼ਿਆਦਾ ਫੈਲ ਜਾਣੀ ਹੈ। ਬੰਦਾ ਗ੍ਰਿਫਤਾਰ ਕਰ ਲਿਆ, ਲੇਕਿਨ ਉਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਇਹਦੇ ਬਾਰੇ ਵੀ ਜਿਹੜਾ ਹੈਗਾ ਸਰਕਾਰ ਨੂੰ ਜਾਂਚ ਪੜਤਾਲ ਕਰਨੀ ਚਾਹੀਦੀ ਹੈ।
ਜੋ ਕਿ ਅੱਜ ਧਰਨਾ ਲਾਇਆ ਗਿਆ ਕੁਛ ਹੀ ਪਿਛਲੇ ਦਿਨਾਂ ਵਿੱਚ ਛੱਬੀ ਜਨਵਰੀ ਨੂੰ, ਜੋ ਕਿ ਜਿਸ ਦਿਨ ਸਾਰਾ ਹੀ ਦੇਸ਼ ਸੰਵਿਧਾਨ ਦਿਵਸ ਬੜਾ ਖੁਸ਼ੀ ਨਾਲ ਮਨਾ ਰਿਹਾ ਸੀ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਦੇ ਸਕੈਚੂ ਦੇ ਨਾਲ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਛੇੜਖਾਨੀ ਕੀਤੀ ਗਈ ਹੈਗੀ। ਉਸ ਦੇ ਰੋਸ ਨੂੰ ਮੰਨ ਕੇ ਅਸੀਂ ਇੱਥੇ ਅੱਜ ਧਰਨਾ ਲਾਇਆ ਹੋਇਆ ਸੀ। ਕਸੂਰਵਾਰ ਤਾਂ ਦੇਖੋ ਜਿਹੜਾ ਇਨਸਾਨ ਹੈ, ਅਸੀਂ ਤਾਂ ਇਹ ਕਹਿੰਦੇ ਵੀ ਉਹਦੀ ਗਰਾਊਂਡ ਲੈਵਲ ਤੱਕ ਉਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਜਿਹਦਾ ਵੀ ਕਸੂਰ ਹੈ ਜਾਂ ਕਿਸੇ ਦੀ ਸ਼ਹਿ 'ਤੇ ਉਹਨੇ ਕਰਿਆਗਾ ਤਾਂ ਉਸ ਦੇ ਉੱਪਰ ਵੀ ਤੇ ਇਹਦੇ ਉੱਪਰ ਵੀ ਐਨ ਐਸ ਏ ਲਾ ਕੇ ਦੇਸ਼ ਧਰੋਹੀ ਦਾ ਪਰਚਾ ਦਰਜ, ਤੇ ਅੱਗੇ ਨੂੰ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਗਾ ਵੀ ਕੋਈ ਵੀ ਕਿਸੇ ਵੀ ਧਰਮ ਦੇ ਨਾਲ ਕੋਈ ਵੀ ਬੰਦਾ ਛੇੜਖਾਨੀ ਕਰਦਾ ਤਾਂ ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।